ਅੱਧੀ ਰਾਤ ਨੂੰ ਧੜੰਮ ਕਰਕੇ ਡਿੱਗੀ ਵੱਡੀ ਬਿਲਡਿੰਗ, ਪੂਰੇ ਇਲਾਕੇ ਦੇ ਵਿੱਚ ਮਚ ਗਈ ਹਾਹਾਕਾਰ, ਹੋ ਗਿਆ ਵੱਡਾ ਨੁਕਸਾਨ। ਤੁਸੀਂ ਵੀ ਦੇਖੋ ਮੌਕੇ ਦੀ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਕੋਈ ਸਾਵਧਾਨ ਹੋ ਜਾਵੇ। ਲੁਧਿਆਣਾ ਦੇ ਸੂਦਾ ਮੁਹੱਲਾ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਮੀਂਹ ਪੈਣ ਕਾਰਨ ਇੱਕ ਵੱਡੀ ਹਵੇਲੀ ਚਕਨਾਚੂਰ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਮਲਬਾ, ਜਿੱਥੇ ਕਿ ਬਿਜਲੀ ਦੀਆਂ ਤਾਰਾਂ ਵੀ ਨੁਕਸਾਨੀਆਂ ਗਈਆਂ ਨੇ, ਜਿਸ ਕਰਕੇ ਲੋਕਾਂ ਦੀਆਂ ਲਾਈਟਾਂ ਵੀ ਚਲੀਆਂ ਜਾਂਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਇਹ ਬਿਲਡਿੰਗ ਗਿਰ ਚੁੱਕੀ ਹੈ ਮੀਂਹ ਦੇ ਕਾਰਨ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਾਰਨ ਇਹ ਬਿਲਡਿੰਗ ਜਦੋਂ ਗਿਰਦੀ ਹੈ ਤਾਂ ਇਸ ਦੀ ਆਵਾਜ਼ ਸੁਣ ਕੇ ਪੂਰਾ ਮੁਹੱਲਾ ਉੱਥੇ ਇਕੱਠਾ ਹੋ ਜਾਂਦਾ ਹੈ। ਗਨੀਮਤ ਇਹ ਰਹਿੰਦੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਇਹ ਬਿਲਡਿੰਗ ਗਿਰ ਗਈ ਹੈ ਔਰ ਕਾਫੀ ਪੁਰਾਣੀ ਬਿਲਡਿੰਗ ਸੀ, ਜੋ ਕਿ ਇਹਨਾਂ ਦੇ ਮਾਲਕ ਹੈ ਉਹ ਮਹਿੰਦਰਾ ਟਰੈਕਟਰ ਵਾਲੇ ਹਨ, ਜਿਹੜੇ ਕਿ ਵੈਲ ਨੋਨ ਗੱਡੀਆਂ ਦੇ ਵੀ ਹੈ, ਆਪਣਾ ਮਾਲਕ ਹੈ, ਔਰ ਇਹ ਉਹਨਾਂ ਦੇ ਦਾਦੇ ਪੜਦਾਦਿਆਂ ਦੀ ਬਿਲਡਿੰਗ ਹੈ। ਅਗਰ ਮੇਰੀ ਇੱਕ ਹਿਊਮਬਲ ਰਿਕੁਐਸਟ ਹੈ, ਉਹਨਾਂ ਨੂੰ ਕੋਈ ਮੈਸੇਜ ਚੈਨਲ ਦੇ ਥਰੂ ਤੁਸੀਂ ਪਹੁੰਚਾ ਸਕੋ ਜਾਂ ਕੋਈ ਉਹਨਾਂ ਦੇ ਟੈਨੈਂਟ ਜਿਹੜੇ ਇੱਥੇ ਸੀਗੇ ਉਹਨਾਂ ਨੂੰ ਕੋਈ ਪਹੁੰਚਾ ਸਕੋ, ਤਾਂ ਕਿ ਇਹਨਾਂ ਦੀ ਬਾਕੀ ਬਿਲਡਿੰਗ ਹੈ ਤੇ ਕੋਈ ਜਾਨ ਮਾਲ ਦੀ ਹਾਨੀ ਨਾ ਹੋਵੇ ਕਿਸੇ ਦੀ।
ਕਿੱਦਾਂ ਗਿਰੀ, ਕੁਝ ਪਤਾ ਲੱਗਿਆ ਸਰ?
ਬਸ ਮੀਂਹ ਦੇ ਕਾਰਨ, ਪੁਰਾਣੀ ਬਿਲਡਿੰਗ ਸੀ, ਬਸ ਤਕਰੀਬਨ 4:30 ਵਜੇ ਗਿਰ ਗਈ ਹੈ।
ਬਿਲਡਿੰਗ ਵਾਲੇ ਨੇ।